ਬ੍ਰੇਕਆਊਟ ਤੇ ਬ੍ਰੇਕਡਾਊਨ ਬਾਰੇ ਅੱਜ ਆਪਾਂ ਗੱਲ ਕਰਾਂਗੇ ਕਿ Nifty ਦੇ ਵਿੱਚ ਬ੍ਰੇਕਆਊਟ ਕਿਵੇਂ ਹੁੰਦਾ ਤੇ ਬ੍ਰੇਕਡਾਊਨ ਕਿਵੇਂ ਹੁੰਦਾ। ਤੇ ਜੇ ਤੁਸੀਂ ਦੇਖੋ ਬ੍ਰੇਕਆਊਟ ਤੇ ਟ੍ਰੇਡ ਕਰਦੇ ਜੋ ਜਾਂ ਫਿਰ ਬ੍ਰੇਕਡਾਊਨ ਤੇ ਟ੍ਰੇਡ ਕਰਦੇ ਜੋ, ਸੋ ਫਿਰ ਤੁਸੀਂ ਟ੍ਰੈਂਡ ਦੇ ਖਿਲਾਫ ਟ੍ਰੇਡ ਕਰਨ ਦੇ ਜੋ, ਫਿਰ ਤੁਸੀਂ ਪ੍ਰਾਈਸ ਐਕਸ਼ਨ ਦੇ ਖਿਲਾਫ ਟ੍ਰੇਡ ਕਰਨ ਦੇ ਜੋ। ਸੋ ਇਹ ਸਾਰੀਆਂ ਚੀਜ਼ਾਂ ਦੇਖੋ ਆਪਾਂ ਸਮਝਾਂਗੇ ਵੀਡੀਓ ਦੇ ਵਿੱਚ। ਵੀਡੀਓ ਬਹੁਤ ਇੰਪੋਰਟੈਂਟ ਹੋਊਗੀ, ਬਹੁਤ ਇੰਪੋਰਟੈਂਟ, ਕਿਉਂਕਿ ਦੇਖੋ ਹਰ ਟ੍ਰੇਡਰ ਵਾਸਤੇ ਇਹ ਚੀਜ਼ ਜਾਣਨੀ ਬਹੁਤ ਜ਼ਰੂਰੀ ਆ ਕਿ Nifty ਦਾ ਦੇਖੋ ਜੇ Nifty 'ਚ ਆਪਾਂ ਟ੍ਰੇਡ ਕਰਨੀ, Nifty ਦਾ ਨੇਚਰ ਕੀ ਆ ਬ੍ਰੇਕਆਊਟ ਤੇ ਬ੍ਰੇਕਡਾਊਨ ਦੇ ਵਿੱਚ, ਤੇ ਕਿਉਂ ਆਪਾਂ ਨੂੰ ਬ੍ਰੇਕਆਊਟ ਤੇ ਬ੍ਰੇਕਡਾਊਨ ਤੇ ਟ੍ਰੇਡ ਨਹੀਂ ਕਰਨੀ ਚਾਹੀਦੀ। ਸੋ ਇਹ ਚੀਜ਼ਾਂ ਸਮਝਣੀਆਂ ਬਹੁਤ ਜ਼ਰੂਰੀ ਆ। ਸੋ ਇਸ ਕਰਕੇ ਵੀਡੀਓ ਨੂੰ ਦੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ। ਵੀਡੀਓ ਕੋਸ਼ਿਸ਼ ਕਰਾਂਗੇ ਆਪਾਂ ਛੋਟੀ ਤੋਂ ਛੋਟੀ ਹੋਵੇ। ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਚੀਜ਼ ਆਪਾਂ ਤੁਹਾਨੂੰ ਐਕਸਪਲੇਨ ਕਰਦੇ ਹਾਂ ਕਿ ਬ੍ਰੇਕਆਊਟ ਕੀ ਹੁੰਦਾ ਤੇ ਬ੍ਰੇਕਡਾਊਨ ਕੀ ਹੁੰਦਾ। ਦੇਖੋ ਮਾਰਕੀਟ ਦੇ ਵਿੱਚ ਨਾ ਦੋ ਚੀਜ਼ਾਂ ਆ, ਇੱਕ ਆ ਰੈਜ਼ਿਸਟੈਂਸ, ਇੱਕ ਆ ਸਪੋਰਟ, ਠੀਕ ਹੈ। ਹੁਣ ਜੇ ਦੇਖੋ Nifty ਰੈਜ਼ਿਸਟੈਂਸ ਦੇ ਕੋਲ ਆ ਤੇ ਇਦਾਂ ਕਰਨ ਡਈ ਆ, ਇਦਾਂ ਕਰਕੇ ਇਹਨੂੰ ਤੋੜ ਦਿੰਦੀ ਹੈ ਰੈਜ਼ਿਸਟੈਂਸ ਨੂੰ, ਉੱਤੇ ਚਲ ਜਾਂਦੀ ਹੈ, ਫਿਰ ਆਪਾਂ ਇਹਨੂੰ ਕਹਿੰਦੇ ਬ੍ਰੇਕਆਊਟ ਹੋ ਗਿਆ, ਠੀਕ ਹੈ। ਤੇ ਜੇ ਦੇਖੋ Nifty ਸਪੋਰਟ ਦੇ ਕੋਲ ਆ ਤੇ ਇਦਾਂ ਕਰਨ ਡਈ ਆ ਤੇ ਇਹਨੂੰ ਤੋੜ ਕੇ ਥੱਲੇ ਚਲ ਜਾਂਦੀ ਹੈ, ਫਿਰ ਆਪਾਂ ਇਹਨੂੰ ਕਹਿੰਦੇ ਬ੍ਰੇਕਡਾਊਨ ਹੋ ਗਿਆ। ਸੋ ਜੇ ਸਪੋਰਟ ਟੁੱਟਦਾ ਫਿਰ ਆਪਣਾ ਬ੍ਰੇਕਡਾਊਨ ਆ, ਤੇ ਜੇ ਰੈਜ਼ਿਸਟੈਂਸ ਟੁੱਟਦਾ ਫਿਰ ਆਪਣਾ ਬ੍ਰੇਕਆਊਟ ਆ। ਇਹ ਕਲੀਅਰ ਹੋ ਗਿਆ, ਠੀਕ ਹੈ। ਹੁਣ Nifty ਦੇ ਵਿੱਚ ਨਾ ਦੋ ਤਰੀਕਿਆਂ ਦੇ ਨਾਲ ਰੈਜ਼ਿਸਟੈਂਸ ਦਾ ਬ੍ਰੇਕਆਊਟ ਹੁੰਦਾ ਤੇ ਦੋ ਹੀ ਤਰੀਕਿਆਂ ਦੇ ਨਾਲ ਸਪੋਰਟ ਦਾ ਬ੍ਰੇਕਡਾਊਨ ਹੁੰਦਾ ਹੈ, ਠੀਕ ਹੈ। ਪਹਿਲਾ ਤਰੀਕਾ ਦੇਖੋ ਆਇਆ, Nifty ਰੈਜ਼ਿਸਟੈਂਸ ਦੇ ਕੋਲ ਕੰਸੋਲੀਡੇਟ ਕਰਦੀ ਰਹੀ, ਕਲੋਜ਼ ਹੋ ਗਈ, 3:30 ਹੋ ਗਏ, ਬ੍ਰੇਕਆਊਟ ਨਹੀਂ ਕੀਤਾ। ਅਗਲੇ ਦਿਨ ਖੁੱਲੀ, ਅਗਲੇ ਦਿਨ ਖੁੱਲੀ ਤੇ ਅਗਲੇ ਦਿਨ ਦੇਖੋ ਗੈਪ ਅਪ ਖੁੱਲੀ ਤੇ ਗੈਪ ਅਪ ਖੋਲ੍ਹ ਕੇ ਉੱਤੇ ਜਾਣਾ ਸ਼ੁਰੂ ਕਰਤਾ। ਹੁਣ ਇਹ ਜਿਹੜਾ Nifty ਦਾ ਨੇਚਰ ਆ, ਇਹ ਜਿਹੜਾ ਤਰੀਕਾ Nifty ਦਾ ਬ੍ਰੇਕਆਊਟ ਕਰਨ ਦਾ, ਇਹ ਸਭ ਤੋਂ ਫੇਵਰਟ ਹੈ Nifty ਦਾ। ਜ਼ਿਆਦਾਤਰ Nifty ਦੇ ਵਿੱਚ ਆਪਾਂ ਨੂੰ ਇਹੀ ਦੇਖਣ ਨੂੰ ਮਿਲਦਾ, ਠੀਕ ਹੈ। ਇਹ ਪਹਿਲਾ ਤਰੀਕਾ Nifty ਦੇ ਵਿੱਚ। ਦੂਜਾ ਤਰੀਕਾ ਕੀ ਹੈ Nifty ਦੇ ਵਿੱਚ? ਦੂਜਾ ਇਹ ਆ ਕਿ Nifty ਦੇਖੋ ਰੈਜ਼ਿਸਟੈਂਸ ਦੇ ਕੋਲ ਕੰਸੋਲੀਡੇਟ ਕਰਦੀ ਰਹੀ ਤੇ ਕਲੋਜ਼ ਹੋ ਗਈ, 3:30 ਹੋ ਗਈ। ਅਗਲੇ ਦਿਨ ਖੁੱਲੀ, ਅਗਲੇ ਦਿਨ ਪਹਿਲਾ 15 ਮਿੰਟ ਦਾ ਕੈਂਡਲ ਵੱਡਾ ਹਰਾ ਕੈਂਡਲ ਬਣਿਆ, ਇਹਨੇ ਰੈਜ਼ਿਸਟੈਂਸ ਨੂੰ ਬ੍ਰੇਕ ਕਰਕੇ ਉੱਤੇ ਕਲੋਜ਼ ਕਰ ਗਿਆ ਤੇ ਫਿਰ ਉਸ ਤੋਂ ਬਾਅਦ Nifty ਨੇ ਉੱਤੇ ਜਾਣਾ ਸ਼ੁਰੂ ਕਰਤਾ। ਸੋ ਇਹ ਦੋ ਤਰੀਕੇ ਆ Nifty ਦੇ ਵਿੱਚ ਬ੍ਰੇਕਆਊਟ ਦੇ। ਹੁਣ ਜੇ ਆਪਾਂ ਗੱਲ ਕਰਦੇ ਹਾਂ ਬ੍ਰੇਕ ਡਾਊਨ ਦੀ, ਯਾਨੀ ਕਿ ਸਪੋਰਟ ਕਿਵੇਂ ਟੁੱਟਦਾ ਹੈ। ਸੋ ਦੇਖੋ ਪਹਿਲਾ ਤਰੀਕਾ, ਸਪੋਰਟ ਦੇ ਕੋਲ Nifty ਆਈ, ਕੰਸੋਲੀਡੇਟ ਕੀਤਾ, ਸੋ ਇੱਥੇ ਕਲੋਜ਼ ਕਰ ਗਈ। ਅਗਲੇ ਦਿਨ ਗੈਪ ਡਾਊਨ ਖੁੱਲੀ ਸਪੋਰਟ ਤੋਂ ਥੱਲੇ, ਵੱਡਾ ਲਾਲ ਕੈਂਡਲ ਬਣਾਇਆ, ਫਿਰ ਉਸ ਤੋਂ ਬਾਅਦ ਥੱਲੇ ਜਾਣਾ ਸ਼ੁਰੂ ਕਰਤਾ, ਠੀਕ ਹੈ। ਪਹਿਲਾ ਹੋ ਗਿਆ। ਦੂਜਾ ਤਰੀਕਾ, ਸਪੋਰਟ ਦੇ ਕੋਲ ਕੰਸੋਲੀਡੇਟ ਕਰਦੀ ਰਹੀ ਤੇ ਸਪੋਰਟ ਦੇ ਕੋਲ ਕੰਸੋਲੀਡੇਟ ਕਰਕੇ ਕਲੋਜ਼ ਕਰ ਗਈ, 3:30 ਹੋ ਗਏ। ਅਗਲੇ ਦਿਨ ਖੁੱਲੀ, ਜਿੱਥੇ ਬੰਦ ਹੋਈ ਸੀ ਉੱਥੇ ਖੁੱਲੀ ਤੇ ਪਹਿਲਾ ਜਿਹੜਾ ਵੱਡਾ ਕੈਂਡਲ ਬਣਿਆ, ਲਾਲ ਕੈਂਡਲ ਬਣਿਆ, ਉਹਨੇ ਜਾ ਕੇ ਥੱਲੇ ਕਲੋਜ਼ ਕਰਤਾ, ਬ੍ਰੇਕਡਾਊਨ ਹੋ ਗਿਆ, ਫਿਰ ਉਸ ਤੋਂ ਬਾਅਦ ਥੱਲੇ ਜਾਣਾ ਸ਼ੁਰੂ ਕਰਤਾ। ਸੋ ਦੋ ਹੀ ਤਰੀਕੇ ਆ ਬ੍ਰੇਕਆਊਟ ਦੇ, ਦੋ ਹੀ ਤਰੀਕੇ ਆ ਬ੍ਰੇਕਡਾਊਨ ਦੇ Nifty ਦੇ ਵਿੱਚ। ਇਹ Nifty ਦਾ ਨੇਚਰ ਆ ਓਵਰ ਦੀ ਈਅਰ, ਮਤਲਬ ਸਾਲਾਂ ਤੋਂ ਇਹੀ ਜਿਹੜੀ ਚੀਜ਼ ਹੈ Nifty ਦੇ ਵਿੱਚ ਆਪਾਂ ਦੇਖਦੇ ਆ ਰਹੇ ਹਾਂ। ਸੋ ਇਹ ਚੀਜ਼ਾਂ ਤਾਂ ਦੇਖੋ ਆਪਾਂ ਸਮਝ ਲਈਆਂ।
ਹੁਣ ਇਹਦੇ ਥੋੜ੍ਹੇ ਜਿਹੇ ਨਾ ਆਪਾਂ ਪ੍ਰਮਾਣ ਵੀ ਦੇਖ ਲੈਂਦੇ ਹਾਂ। ਸੋ ਸਭ ਤੋਂ ਪਹਿਲਾਂ ਦੇਖੋ, ਆਪਾਂ ਇੱਥੇ ਦੇਖਦੇ ਹਾਂ, ਸਭ ਤੋਂ ਪਹਿਲਾਂ ਆਪਾਂ ਬ੍ਰੇਕਡਾਊਨ ਦਾ ਦੇਖਦੇ ਹਾਂ। ਬ੍ਰੇਕਡਾਊਨ ਦੇ ਲਾਗੇ ਜੇ ਆਪਾਂ ਨੂੰ ਘੱਟ ਮਿਲਣਗੇ, ਸੋ ਉਹਦੇ ਵਾਸਤੇ ਥੋੜ੍ਹਾ ਜਿਹਾ ਇਹ ਕਹਿ ਸਕਦਾ ਕਿ ਥੋੜ੍ਹਾ ਤੁਸੀਂ ਆਪ ਬੈਕ ਟੈਸਟ ਕਰਕੇ ਵੇਖ ਲਿਓ, ਪਰ ਬ੍ਰੇਕਆਊਟ ਦੇ ਤੁਹਾਨੂੰ ਇੱਥੇ ਬਹੁਤ ਸਾਰੇ ਪ੍ਰਮਾਣ ਆਪਾਂ ਦੇ ਦਾਂਗੇ। ਪਹਿਲਾਂ ਬ੍ਰੇਕਡਾਊਨ ਦਾ ਆਪਾਂ ਤੁਹਾਨੂੰ ਵਿਖਾ ਦਿੰਦੇ ਹਾਂ, ਕਿਉਂਕਿ ਬ੍ਰੇਕਡਾਊਨ ਦੇ ਜਿਹੜੇ ਉਹ ਘੱਟ ਮਿਲਣਗੇ ਲਾਗੇ ਬੰਨੇ ਆ। ਹੁਣ ਆ ਇੱਥੇ ਦੇਖੋ ਤੁਸੀਂ, ਆ ਇੱਥੇ ਦੇਖੋ, ਆ ਜਿਹੜਾ ਬਣਦਾ ਇੱਥੇ ਲੈਵਲ, ਇਹਨੂੰ ਥੋੜ੍ਹਾ ਥੱਲੇ ਕਰ ਲੈਂਦੇ ਆਪਾਂ। ਆਹ ਦੇਖੋ, ਆਹ ਬਣਦਾ ਇੱਥੇ ਸਪੋਰਟ। ਦੇਖੋ, ਪਹਿਲੀ ਵਾਰ ਟੱਚ ਗਈ, ਉੱਤੇ ਗਈ, ਦੂਜੀ ਵਾਰ ਇਹਨੂੰ ਟੱਚ ਕੀਤਾ ਤੇ ਇੱਥੇ ਆਣ ਕੇ ਇਹਦੇ ਕੋਲ ਆਣ ਕੇ ਇਹਨੂੰ ਕਲੋਜ਼ ਹੋ ਗਈ, ਕਲੋਜ਼ ਹੋ ਗਈ। ਅਗਲੇ ਦਿਨ ਦੇਖੋ ਗੈਪ ਡਾਊਨ ਖੁੱਲੀ, ਫਿਰ ਉਸ ਤੋਂ ਬਾਅਦ ਥੱਲੇ ਜਾਣਾ ਸ਼ੁਰੂ ਕਰਤਾ ਸਿੱਧਾ। ਠੀਕ ਹੈ, ਇਹ ਪਹਿਲਾ ਤਰੀਕਾ ਹੋ ਗਿਆ। ਹੁਣ ਆਪਾਂ ਇੱਥੇ ਦੂਜਾ ਤਰੀਕਾ ਵੀ ਲੱਭ ਲੈਂਦੇ। ਦੂਜਾ ਤਰੀਕਾ ਮੇਰੇ ਖਿਆਲ ਨਾਲ ਲਾਗੇ ਜੇ ਇੱਕ ਹੈਗਾ ਸੀ, ਹਾਂ ਆਵੇ ਦੂਜਾ ਤਰੀਕਾ। ਸੋ ਪਹਿਲਾ ਤਰੀਕਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਗੈਪ ਡਾਊਨ ਹੋ ਕੇ ਖੁੱਲ ਬ੍ਰੇਕ ਡਾਊਨ ਹੋਇਆ। ਦੂਜਾ ਤਰੀਕਾ, ਪਹਿਲਾ 15 ਮਿੰਟ ਦਾ ਕੈਂਡਲ, ਆਹ ਦੇਖੋ, ਆਹ ਆਇਆ ਸਪੋਰਟ, ਪਹਿਲੀ ਵਾਰ ਟੱਚ ਕੀਤਾ ਉੱਤੇ ਗਈ, ਦੂਜੀ ਵਾਰ ਟੱਚ ਕੀਤਾ ਉੱਤੇ ਗਈ, ਤੀਜੀ ਵਾਰ ਟੱਚ ਕੀਤਾ ਉੱਤੇ ਗਈ, ਚੌਥੀ ਵਾਰ ਟੱਚ ਕੀਤਾ ਉੱਤੇ ਗਈ ਤੇ ਫਿਰ ਉਸ ਤੋਂ ਬਾਅਦ ਇੱਥੇ ਕਲੋਜ਼ ਕਰਤਾ। ਅਗਲੇ ਦਿਨ ਖੁੱਲੀ ਤੇ ਅਗਲੇ ਦਿਨ ਖੁੱਲ੍ਹ ਕੇ ਤੇ ਪਹਿਲਾ ਜਿਹੜਾ 15 ਮਿੰਟ ਦਾ ਕੈਂਡਲ ਵੱਡਾ ਲਾਲ ਕੈਂਡਲ ਬਣਿਆ, ਥੱਲੇ ਕਲੋਜ਼ ਕੀਤਾ, ਬ੍ਰੇਕਡਾਊਨ ਹੋ ਗਿਆ, ਫਿਰ ਉਸ ਤੋਂ ਬਾਅਦ ਥੱਲੇ ਜਾਣਾ ਸ਼ੁਰੂ ਕਰਤਾ। ਸੋ ਇਹ ਆਪਣਾ ਹੋ ਗਿਆ ਦੋਵੇਂ ਐਗਜ਼ਾਮਪਲ ਬ੍ਰੇਕਡਾਊਨ ਦੇ। ਹੁਣ ਆਪਾਂ ਗੱਲ ਕਰਦੇ ਹਾਂ ਬ੍ਰੇਕਆਊਟ ਦੀ। ਹੁਣ ਦੇਖੋ ਇੱਥੇ ਆਹ ਜਿਹੜਾ ਰੈਜ਼ਿਸਟੈਂਸ ਆ, ਆਹ ਜਿਹੜਾ ਇਹ ਬਹੁਤ ਮਜ਼ਬੂਤ ਆ। ਦੇਖੋ ਇੱਥੋਂ ਇੱਕ ਵਾਰ ਡਿੱਗੀ ਆ, ਦੂਜੀ ਵਾਰ ਦੇਖੋ ਇਹਦੇ ਕੋਲ ਨਹੀਂ ਜਾ ਪਾਈ, ਤੀਜੀ ਵਾਰ ਇੱਥੋਂ ਡਿੱਗ ਪਈ ਆ ਤੇ ਚੌਥੀ ਵਾਰ ਦੇਖੋ ਇਹਦੇ ਕੋਲ ਆ ਕੇ ਇਹਨੇ ਕੰਸੋਲੀਡੇਟ ਕੀਤਾ। ਠੀਕ ਆ, ਹੁਣ ਅਗਲੇ ਦਿਨ ਦੇਖੋ ਸਿੱਧਾ ਕਿੱਡਾ ਵੱਡਾ ਗੈਪ ਅਪ ਖੁੱਲੀ ਆ। ਸੋ ਕੀ ਹੋ ਗਿਆ? ਰੈਜ਼ਿਸਟੈਂਸ ਦਾ ਬ੍ਰੇਕਆਊਟ ਹੋ ਗਿਆ। ਪਹਿਲਾ ਐਗਜ਼ਾਮਪਲ। ਇਸ ਤੋਂ ਇਲਾਵਾ ਅੱਗੇ ਹੋਰ ਵੀ ਐਗਜ਼ਾਮਪਲ ਆਪਾਂ ਦੇਖ ਲੈਣੇ। ਇੱਕ ਆਹ ਦੇਖ ਲਓ ਐਗਜ਼ਾਮਪਲ, ਪਹਿਲਾਂ ਕਲੀਅਰ ਕਰ ਲਈਏ ਆਪਾਂ। ਆਹ ਦੇਖੋ, ਆਹ ਜਿਹੜਾ ਆ ਆਪਣਾ ਮਜ਼ਬੂਤ ਰੈਜ਼ਿਸਟੈਂਸ ਆ, ਬ੍ਰੇਕ ਡਾਊਨ ਕਰਕੇ ਥੱਲੇ ਆਈ ਸੀ। ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਇੱਥੇ ਕੀ ਹੋਇਆ, ਕੰਸੋਲੀਡੇਟ ਕੀਤਾ ਇਹਨੂੰ, ਬ੍ਰੇਕ ਆਊਟ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਥੱਲੇ ਆ ਗਈ, ਫਿਰ ਉਸ ਤੋਂ ਬਾਅਦ ਇਹਦੇ ਕੋਲ ਜਾ ਕੇ ਕਲੋਜ਼ ਕੀਤਾ। ਹੁਣ ਅਗਲੇ ਦਿਨ ਦੇਖੋ ਕੀ ਹੋਇਆ, ਕਿੱਡਾ ਵੱਡਾ ਗੈਪ ਅਪ ਖੁੱਲੀ, ਬ੍ਰੇਕ ਆਊਟ ਹੋਇਆ ਤੇ ਹਾਲਾਂਕਿ ਇੱਥੇ ਕੀ ਹੈ ਕਿ ਬ੍ਰੇਕ ਆਊਟ ਸਸਟੇਨ ਨਹੀਂ ਕੀਤਾ, ਫਿਰ ਉਸ ਤੋਂ ਬਾਅਦ ਥੱਲੇ ਆ ਗਈ, ਫੇਲਡ ਹੋ ਗਿਆ। ਪਰ ਇੱਥੇ ਵੀ ਕਰੈਕਟਰ ਦੇਖੋ Nifty ਦਾ ਕੀ ਆ, ਗੈਪ ਅਪ ਕਰਕੇ ਬ੍ਰੇਕ ਆਊਟ ਕਰਨਾ। ਠੀਕ ਆ, ਹੁਣ ਉੱਤੇ ਇੱਕ ਹੋਰ ਐਗਜ਼ਾਮਪਲ ਆ, ਆਹ ਦੇਖੋ, ਆਹ ਦੇਖੋ, ਆਪਣਾ ਰੈਜ਼ਿਸਟੈਂਸ ਆ 25,000 ਦੇ ਸਾਈਕੋਲੋਜੀਕਲ ਲੈਵਲ ਦੇ ਕੋਲ ਆ, ਤੇ ਪਹਿਲੀ ਵਾਰ ਬ੍ਰੇਕਆਊਟ ਕਰਨ ਦੀ ਕੋਸ਼ਿਸ਼ ਕੀਤੀ, ਨਹੀਂ ਕਰ ਪਾਈ। ਦੂਜੀ ਵਾਰ ਉਹਦੇ ਜਾ ਕੇ ਕੋਲ ਕਲੋਜ਼ ਕਰਤਾ, ਮਾਰਕੀਟ ਬੰਦ ਹੋ ਗਈ। ਅਗਲੇ ਦਿਨ ਖੁੱਲੀ ਗੈਪ ਅਪ, ਗੈਪ ਅਪ ਖੋਲ੍ਹ ਕੇ ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਇੱਥੋਂ ਲਿਆ ਸਪੋਰਟ ਤੇ ਫਿਰ ਬਣਾਇਆ ਇਨਵਰਟਡ ਹੈਮਰ ਤੇ ਫਿਰ ਉੱਤੇ ਜਾਣਾ ਸ਼ੁਰੂ ਕਰਤਾ। ਸਿੰਪਲ। ਸੋ ਇਦਾਂ ਕਰਕੇ ਜੇ ਤੁਸੀਂ ਦੇਖੋਗੇ, ਬਹੁਤ ਸਾਰੇ ਤੁਹਾਨੂੰ ਪ੍ਰਮਾਣ ਮਿਲ ਜਾਣਗੇ Nifty ਦੇ ਵਿੱਚ। ਸੋ Nifty ਦੇ ਵਿੱਚ ਹਮੇਸ਼ਾ ਜਦੋਂ ਵੀ ਦੇਖੋ ਬ੍ਰੇਕਆਊਟ ਤੇ ਬ੍ਰੇਕਡਾਊਨ ਹੁੰਦੇ ਆ, ਇਸੇ ਤਰੀਕੇ ਦੇ ਨਾਲ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਸੋ ਹੋਰ ਪ੍ਰਮਾਣ ਆਪਾਂ ਨਹੀਂ ਦੇਖਦੇ ਕਿਉਂਕਿ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਸਕਦੀ ਫਿਰ। ਸੋ ਆਪਣੀ ਕੋਸ਼ਿਸ਼ ਇਹ ਕਿ ਘੱਟ ਟਾਈਮ ਦੇ ਵਿੱਚ ਤੁਹਾਨੂੰ ਜ਼ਿਆਦਾ ਜਾਣਕਾਰੀ ਦੇਣ ਦੀ। ਸੋ ਬਾਕੀ ਜੇ ਤੁਸੀਂ ਦੇਖਣਾ ਚਾਹੋ, ਬੈਕ ਟੈਸਟ ਕਰਕੇ ਦੇਖ ਸਕਦੇ ਹੋ 15 ਮਿੰਟ ਦੇ ਟਾਈਮ ਫਰੇਮ ਤੇ। ਸੋ ਦੋ ਹੀ ਤਰੀਕੇ ਆ ਬ੍ਰੇਕਆਊਟ ਤੇ ਬ੍ਰੇਕਡਾਊਨ ਦੇ। ਇੱਕ ਤਾਂ ਦੇਖੋ ਬ੍ਰੇਕਆਊਟ ਦਾ ਤਰੀਕਾ ਆ ਕਿ ਗੈਪ ਅਪ ਹੋ ਕੇ, ਜਿਹੜਾ ਕਿ Nifty ਦਾ ਫੇਵਰੇਟ ਆ, ਜਿਹੜਾ Nifty ਦੇ ਵਿੱਚ ਜ਼ਿਆਦਾ ਵਾਰ ਹੁੰਦਾ। ਦੂਜਾ ਇਹ ਕਿ ਪਹਿਲਾ 15 ਮਿੰਟ ਦਾ ਕੈਂਡਲ ਵੱਡਾ ਹਰਾ ਬਣ ਕੇ ਕਲੋਜ਼ ਕਰਦੇ ਉੱਤੇ। ਇਹ ਦੋ ਤਰੀਕੇ। ਤੇ ਬ੍ਰੇਕਡਾਊਨ ਦੇ ਪਹਿਲਾ ਦੇਖੋ ਗੈਪ ਡਾਊਨ ਹੋ ਕੇ, ਦੂਜਾ ਤਰੀਕਾ ਪਹਿਲਾ 15 ਮਿੰਟ ਦਾ ਕੈਂਡਲ ਵੱਡਾ ਲਾਲ ਬਣ ਕੇ ਥੱਲੇ ਕਲੋਜ਼ ਕਰਦੇ ਤੇ ਬ੍ਰੇਕਡਾਊਨ ਹੋ ਗਿਆ। ਬਸ ਇਹ ਦੋ ਤਰੀਕੇ ਆ, ਹੋਰ ਕੋਈ ਤਰੀਕਾ ਨਹੀਂ। ਹੁਣ ਤੁਸੀਂ ਇਹਦੇ ਵਿੱਚ ਕੀ ਲੱਭਦੇ ਜੋ? ਤੁਸੀਂ ਇਹ ਲੱਭਦੇ ਜੋ ਕਿ ਦੇਖੋ ਮਾਰਕੀਟ ਗਈ ਆ ਰੈਜ਼ਿਸਟੈਂਸ ਦੇ ਕੋਲ ਤੇ ਮਾਰਕੀਟ ਇਦਾਂ ਕਰ ਕਰਕੇ ਤੇ ਇਹਨੂੰ ਕਰੇ ਬ੍ਰੇਕਆਊਟ ਤੇ ਫਿਰ ਆਪਾਂ ਇਹਦੇ ਵਿੱਚ ਕਰੀਏ ਟ੍ਰੇਡ, ਫਿਰ ਆਪਾਂ ਇਹਦੇ ਵਿੱਚ ਟ੍ਰੇਡ ਕਰੀਏ, ਫਿਰ ਮਾਰਕੀਟ ਉੱਤੇ ਜਾਊਗੀ, ਆਪਾਂ ਨੂੰ ਪ੍ਰੋਫਿਟ ਹੋਊਗਾ। ਤੁਸੀਂ ਇਹ ਚਾਹੁੰਦੇ ਹੋ। ਪਰ ਇਹ ਜਿਹੜੀ ਚੀਜ਼ ਹੈ Nifty 'ਚ ਹੁੰਦੀ ਨਹੀਂ ਗੀ। Nifty ਦੇ ਵਿੱਚ ਜੇ ਦੇਖੋ ਬ੍ਰੇਕਆਊਟ ਹੋ ਵੀ ਜਾਂਦਾ ਨਾ ਟ੍ਰੇਡਿੰਗ ਡੇ ਦੇ ਵਿੱਚ, ਸੋ ਬ੍ਰੇਕਆਊਟ ਹੋ ਕੇ ਫਿਰ ਆਹ ਚੀਜ਼ ਹੋ ਜਾਂਦੀ ਆ, ਟਰੈਪ ਹੁੰਦਾ। ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸੂਗਾ ਅੱਗੇ ਚੱਲ ਕੇ। ਤੇ ਸਪੋਰਟ ਦੇ ਵਿੱਚ ਤੁਸੀਂ ਕੀ ਲੱਭਦੇ ਜੋ? ਸਪੋਰਟ ਦੇ ਵਿੱਚ ਤੁਸੀਂ ਇਹ ਲੱਭਦੇ ਜੋ ਕਿ ਮਾਰਕੀਟ ਸਪੋਰਟ ਦੇ ਕੋਲ ਗਈ ਆ, ਕੰਸੋਲੀਡੇਟ ਕਰੇ ਤੇ ਇਹਨੂੰ ਬ੍ਰੇਕ ਡਾਊਨ ਕਰੇ ਤੇ ਆਪਾਂ ਟ੍ਰੇਡ ਕਰੀਏ ਤੇ ਪ੍ਰੋਫਿਟ ਕਰੀਏ। ਪਰ ਇਹਦੇ ਵਿੱਚ ਵੀ ਥੱਲੇ ਜਾ ਕੇ ਵੀ ਫਿਰ ਆ ਹੁੰਦਾ। ਸੋ ਇਹਦਾ ਰੀਜ਼ਨ ਮੈਂ ਤੁਹਾਨੂੰ ਦੱਸੂਗਾ। ਇਹਦੇ ਵਿੱਚ ਤੁਸੀਂ ਗਲਤ ਜੋ, ਮਾਰਕੀਟ ਗਲਤ ਨਹੀਂ ਗੀ। ਦੇਖੋ, ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਪ੍ਰਾਈਸ ਐਕਸ਼ਨ ਦੇ ਨਾਲ ਟ੍ਰੇਡ ਕਰੋ, ਆਪਾਂ ਹਮੇਸ਼ਾ ਗੱਲ ਕਰਦੇ ਹਾਂ ਟ੍ਰੈਂਡ ਦੇ ਨਾਲ ਟ੍ਰੇਡ ਕਰੋ, ਟ੍ਰੈਂਡ is friend. ਪਰ ਜਦੋਂ ਦੇਖੋ ਆਪਾਂ ਬ੍ਰੇਕਆਊਟ ਤੇ ਟ੍ਰੇਡ ਕਰਨ ਡਏ ਹਾਂ ਤੇ ਜਦੋਂ ਆਪਾਂ ਬ੍ਰੇਕਡਾਊਨ ਤੇ ਟ੍ਰੇਡ ਕਰਨ ਡਏ ਹਾਂ, ਆਪਾਂ ਪ੍ਰਾਈਸ ਐਕਸ਼ਨ ਦੇ ਵੀ ਖਿਲਾਫ ਟ੍ਰੇਡ ਕਰਨ ਡਏ ਹਾਂ ਤੇ ਆਪਾਂ ਟ੍ਰੈਂਡ ਦੇ ਵੀ ਖਿਲਾਫ ਟ੍ਰੇਡ ਕਰਨ ਡਏ ਹਾਂ। ਕਿਵੇਂ? ਇੱਧਰ ਦੇਖੋ, ਸਭ ਤੋਂ ਪਹਿਲਾਂ ਅਪ ਟ੍ਰੈਂਡ ਆਪਾਂ ਸਮਝਦੇ ਹਾਂ ਕਿ Nifty ਉੱਤੇ ਕਿਵੇਂ ਜਾਂਦੀ ਆ। ਇੱਦਾਂ Nifty ਉੱਤੇ ਜਾਂਦੀ ਆ, ਇੱਦਾਂ, ਠੀਕ ਹੈ, ਇੱਦਾਂ ਨਹੀਂ ਉੱਤੇ ਜਾਂਦੀ, ਇੱਦਾਂ ਜਾਂਦੀ ਉੱਤੇ। ਹੁਣ ਦੇਖੋ ਜੀ, ਇਹਦੇ ਵਿੱਚ ਆਪਾਂ ਟ੍ਰੇਡ ਕਰਨੀ ਆ, ਸੋ ਸਹੀ ਐਂਟਰੀ ਕਿੱਥੋਂ ਹੋਊਗੀ? ਇੱਥੋਂ ਸਹੀ ਐਂਟਰੀ ਹੋਊਗੀ ਕਿ ਇੱਥੋਂ ਸਹੀ ਐਂਟਰੀ ਹੋਊਗੀ? ਇੱਥੋਂ ਸਹੀ ਐਂਟਰੀ ਹੋਊਗੀ ਕਿ ਇੱਥੋਂ ਸਹੀ ਐਂਟਰੀ ਹੋਊਗੀ? ਹੁਣ ਦੇਖੋ ਆ ਜਿਹੜੀ ਥੱਲਿਓਂ ਜਿੱਥੋਂ ਮਤਲਬ ਕਿ ਉੱਤੇ ਜਾਣ ਡਈ ਹੈ, ਇੱਥੇ ਕੀ ਹੈ? ਇੱਥੇ ਸਪੋਰਟ ਆ। ਸੋ ਜਦੋਂ ਦੇਖੋ Nifty ਚੱਲਣ ਡਈ ਅਪ ਟ੍ਰੈਂਡ ਦੇ ਵਿੱਚ, ਉਦੋਂ ਕੇਵਲ ਸਪੋਰਟ ਲੱਭੋ। ਜਿਵੇਂ ਸਪੋਰਟ ਤੇ ਆਉਂਦੀ, ਕੋਈ ਪੈਟਰਨ ਬਣਾਉਂਦੀ ਹੈ, ਉੱਥੋਂ ਬਾਏ ਕਰੋ। ਬੈਸਟ ਐਂਟਰੀ ਤੁਹਾਡੀ ਬਣਦੀ ਸਪੋਰਟ ਤੇ, ਠੀਕ ਹੈ। ਜਦੋਂ ਸਪੋਰਟ ਤੇ ਆਉਂਦੀ ਹੈ, ਕੋਈ ਪੈਟਰਨ ਬਣਾਉਂਦੀ, ਬਾਏ ਕਰੋ।
ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਡਾਊਨ ਟ੍ਰੈਂਡ ਦੀ, ਡਾਊਨ ਟ੍ਰੈਂਡ ਦੇ ਵਿੱਚ Nifty ਇਦਾਂ ਥੱਲੇ ਜਾਂਦੀ ਹੈ, ਇਦਾਂ ਇਦਾਂ ਨਹੀਂ ਜਾਂਦੀ। ਸੋ ਇਹਦੇ ਵਿੱਚ ਵੀ ਦੇਖੋ, ਜਿਹੜਾ ਇਹ ਥੋੜ੍ਹਾ ਜਿਹਾ ਉੱਤੇ ਜਾ ਕੇ ਇੱਥੋਂ ਮੁੜਨ ਡਈ ਆ, ਇੱਥੇ ਕੀ ਹੈ? ਇੱਥੇ ਰੈਜ਼ਿਸਟੈਂਸ ਆ। ਸੋ ਜੇ ਡਾਊਨ ਟ੍ਰੈਂਡ ਹੈ, ਫਿਰ ਰੈਜ਼ਿਸਟੈਂਸ ਲੱਭੋ। ਜੇ ਮੈਂ ਰੈਜ਼ਿਸਟੈਂਸ ਨੂੰ ਟੱਚ ਕਰਦੀ ਕੋਈ ਪੈਟਰਨ ਬਣਾਉਂਦੀ ਹੈ ਉੱਥੇ, ਥੱਲੇ ਵਾਸਤੇ ਟ੍ਰੇਡ ਕਰ ਲਓ। ਜੇ ਮੈਂ ਰੈਜ਼ਿਸਟੈਂਸ ਨੂੰ ਟੱਚ ਕਰਦੀ ਕੋਈ ਪੈਟਰਨ ਬਣਾਉਂਦੀ, ਥੱਲੇ ਵਾਸਤੇ ਟ੍ਰੇਡ ਕਰ ਲਓ। ਇੱਥੇ ਟ੍ਰੇਡ ਕਰਨ ਦਾ ਕੋਈ ਫਾਇਦਾ ਥੋੜ੍ਹੀ ਹੈ, ਇੱਥੇ ਟ੍ਰੇਡ ਕਰਨ ਦਾ ਕੋਈ ਫਾਇਦਾ ਥੋੜ੍ਹੀ ਹੈ, ਇੱਥੇ ਟ੍ਰੇਡ ਕਰਨ ਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਇੱਥੇ ਸਾਰਿਆਂ ਨੇ ਨਿਕਲਣਾ ਹੈ। ਜਿਨ੍ਹਾਂ ਨੇ ਉੱਤੋਂ ਐਂਟਰੀ ਕੀਤੀ ਹੈ, ਜਿਨ੍ਹਾਂ ਦੇ ਇੱਥੋਂ ਤੱਕ ਐਡਾ ਵੱਡਾ ਪ੍ਰੋਫਿਟ ਹੋ ਗਿਆ ਹੈ, ਜਿਹੜੇ ਵੱਡੇ ਪਲੇਅਰ ਆ, ਜਿਨ੍ਹਾਂ ਦਾ ਕਰਕੇ ਮਾਰਕੀਟ ਚੱਲਣ ਡਈ ਆ, ਉਹ ਇੱਥੇ ਕਰਨਗੇ ਆਪਣਾ ਪ੍ਰੋਫਿਟ ਬੁੱਕ, ਉਹਦਾ ਕਰਕੇ ਮਾਰਕੀਟ ਜਾਊਗੀ ਥੋੜ੍ਹਾ ਜਿਹਾ ਉੱਤੇ, ਤੇ ਤੁਸੀਂ ਇੱਥੇ ਵੜਨਾ ਚਾਹੁੰਦੇ ਜੋ, ਤੁਹਾਡੀ ਗਲਤੀ ਆ। ਤੁਸੀਂ ਪ੍ਰਾਈਸ ਐਕਸ਼ਨ ਦੇ ਖਿਲਾਫ ਟ੍ਰੇਡ ਕਰਨ ਡਏ ਜੋ, ਤੁਸੀਂ ਟ੍ਰੈਂਡ ਦੇ ਖਿਲਾਫ ਟ੍ਰੇਡ ਕਰਨ ਡਏ ਜੋ। ਹੁਣ ਵੱਡੀ ਐਗਜ਼ਾਮਪਲ ਦੇ ਵਿੱਚ ਤੁਹਾਨੂੰ ਸਮਝਾ ਦਿੰਦੇ ਆ। ਆਹ ਰੈਜ਼ਿਸਟੈਂਸ ਆ, ਆਹ ਸਪੋਰਟ ਆ, ਠੀਕ ਹੈ। ਹੁਣ ਦੇਖੋ ਅਪ ਟ੍ਰੈਂਡ ਆ, ਸੋ ਅਪ ਟ੍ਰੈਂਡ ਤੋਂ ਸਪੋਰਟ ਤੋਂ ਉੱਤੇ ਜਾਂਦੀ ਹੈ ਮਾਰਕੀਟ। ਤੇ ਜੇ ਦੇਖੋ ਆਪਾਂ ਸਪੋਰਟ ਤੋਂ ਟ੍ਰੇਡ ਕੀਤੀ ਹੈ, ਫਿਰ ਆਪਣੀ ਸਹੀ ਆ, ਪਰ ਜੇ ਆਪਾਂ ਰੈਜ਼ਿਸਟੈਂਸ ਦੇ ਕੋਲ ਜਾ ਕੇ ਸੋਚਣ ਡਏ ਆ ਕਿ ਇਹਨੂੰ ਬ੍ਰੇਕ ਆਊਟ ਕਰਕੇ ਉੱਤੇ ਜਾਵੇ ਤੇ ਮੈਂ ਟ੍ਰੇਡ ਕਰਾਂ, ਇਹ ਗਲਤ ਆ। ਜਿਨ੍ਹਾਂ ਨੇ ਵੱਡੇ ਪਲੇਅਰਾਂ ਨੇ, ਵੱਡੇ ਵੱਡੇ ਜਿਹੜੇ ਇੰਸਟੀਚਿਊਟ, ਜਿਨ੍ਹਾਂ ਨੇ ਇੱਥੇ ਜਾ ਕੇ ਆਪਣਾ ਪ੍ਰੋਫਿਟ ਬੁੱਕ ਕਰਨਾ, ਜਿਹਦਾ ਕਰਕੇ ਇੱਥੋਂ ਡਿਪ ਮਾਰਨੀ ਮਾਰਕੀਟ ਨੇ, ਥੋੜ੍ਹਾ ਜਿਹਾ ਥੱਲੇ ਆਉਣਾ ਆ, ਸੋ ਤੁਸੀਂ ਉਹਨਾਂ ਦੇ ਖਿਲਾਫ ਟ੍ਰੇਡ ਕਰਨ ਬਾਰੇ ਸੋਚਣ ਡਏ ਜੋ, ਸੋ ਤੁਹਾਡਾ ਲਾਸ ਤਾਂ ਹੋਣਾ ਹੀ ਹੋਣਾ। ਤੁਸੀਂ ਉਹਨਾਂ ਦੇ ਨਾਲ ਟ੍ਰੇਡ ਕਰੋ ਨਾ, ਤੁਸੀਂ ਉਹਨਾਂ ਦੇ ਨਾਲ ਟ੍ਰੇਡ ਕਰੋ, ਸਪੋਰਟ ਤੋਂ ਉੱਤੇ ਵਾਸਤੇ ਟ੍ਰੇਡ ਕਰੋ। ਤੇ ਜੇ ਦੇਖੋ ਥੱਲੇ ਵਾਸਤੇ ਟ੍ਰੇਡ ਕਰਨੀ ਆ, ਡਾਊਨ ਟ੍ਰੈਂਡ ਆ, ਰੈਜ਼ਿਸਟੈਂਸ ਲੱਭੋ, ਰੈਜ਼ਿਸਟੈਂਸ ਤੋਂ ਥੱਲੇ ਵਾਸਤੇ ਟ੍ਰੇਡ ਕਰੋ, ਨਾ ਕਿ ਸਪੋਰਟ ਦਾ ਬ੍ਰੇਕ ਡਾਊਨ ਹੋਣ ਦਾ ਵੇਟ ਕਰੋ। ਸੋ ਇਹ ਚੀਜ਼ਾਂ ਆ। ਜੇ ਤੁਸੀਂ ਬ੍ਰੇਕਆਊਟ ਤੇ ਬ੍ਰੇਕਡਾਊਨ ਤੇ ਟ੍ਰੇਡ ਕਰਨ ਡਏ ਜੋ, ਫਿਰ ਤੁਸੀਂ ਟ੍ਰੈਂਡ ਦੇ ਖਿਲਾਫ ਟ੍ਰੇਡ ਕਰਨ ਡਏ ਜੋ, ਤੁਸੀਂ ਪ੍ਰਾਈਸ ਐਕਸ਼ਨ ਦੇ ਖਿਲਾਫ ਟ੍ਰੇਡ ਕਰਨ ਡਏ ਜੋ। ਇਸੇ ਕਰਕੇ ਤੁਸੀਂ ਦੇਖੋ WhatsApp channel ਤੇ ਜਾਂ ਫਿਰ ਮੇਰੀ ਜਿੰਨੀਆਂ ਵੀ ਸਟ੍ਰੈਟਜੀਆਂ ਸਾਰੀਆਂ ਦੇਖੋ, ਮੇਰੀ ਕੋਈ ਵੀ ਸਟ੍ਰੈਟਜੀ ਬ੍ਰੇਕਆਊਟ ਦੇ ਹਿਸਾਬ ਨਾਲ ਨਹੀਂ ਗੀ ਕਿ ਇਹਦਾ ਬ੍ਰੇਕਆਊਟ ਹੋਊਗਾ ਤੇ ਫਿਰ ਆਪਾਂ ਐਂਟਰੀ ਕਰਾਂਗੇ, ਤੇ ਕੋਈ ਵੀ ਮੇਰੀ ਸਟ੍ਰੈਟਜੀ ਬ੍ਰੇਕਡਾਊਨ ਦੇ ਹਿਸਾਬ ਨਾਲ ਨਹੀਂ ਗੀ ਕਿ ਇਹਦਾ ਬ੍ਰੇਕਡਾਊਨ ਹੋਊਗਾ ਤੇ ਫਿਰ ਆਪਾਂ ਐਂਟਰੀ ਕਰਾਂਗੇ। ਮੈਂ ਹਮੇਸ਼ਾ ਜੇ ਟ੍ਰੈਂਡ ਅਪ ਆ, ਜੇ ਅਪ ਟ੍ਰੈਂਡ ਆ, ਤੇ ਮੈਂ ਤੁਹਾਨੂੰ ਕਹਿਣਾ ਹੈ ਕਿ ਜੇ ਐਸ ਸਪੋਰਟ ਤੇ ਆ ਕੇ ਕੋਈ ਹੈਮਰ ਬਣੂਗਾ, ਕੋਈ ਡਬਲਿਊ ਪੈਟਰਨ ਬਣੂਗਾ, ਫਿਰ ਆਪਾਂ ਉੱਤੇ ਵਾਸਤੇ ਟ੍ਰੇਡ ਕਰਾਂਗੇ। ਤੇ ਜੇ ਦੇਖੋ ਡਾਊਨ ਟ੍ਰੈਂਡ ਆ, ਫਿਰ ਮੈਂ ਤੁਹਾਨੂੰ ਕਹਿਣਾ ਹੈ ਕਿ ਐਸ ਰੈਜ਼ਿਸਟੈਂਸ ਦੇ ਕੋਲ ਜਾ ਕੇ ਜੇ ਦੇਖੋ ਕੋਈ ਆਪਣਾ ਸ਼ੂਟਿੰਗ ਸਟਾਰ ਜਾਂ ਫਿਰ ਐਮ ਪੈਟਰਨ ਬਣੂਗਾ, ਫਿਰ ਆਪਾਂ ਥੱਲੇ ਵਾਸਤੇ ਟ੍ਰੇਡ ਕਰਾਂਗੇ। ਸੋ ਜੇ ਡਾਊਨ ਟ੍ਰੈਂਡ ਆ, ਫਿਰ ਆਪਾਂ ਰੈਜ਼ਿਸਟੈਂਸ ਲੱਭਣਾ ਹੈ, ਜੇ ਅਪ ਟ੍ਰੈਂਡ ਫਿਰ ਆਪਾਂ ਸਪੋਰਟ ਲੱਭਣਾ। ਸਿੰਪਲ। ਮੈਂ ਇਸੇ ਤਰੀਕੇ ਨਾਲ ਟ੍ਰੇਡ ਕਰਦਾ, ਤੁਸੀਂ ਦੇਖ ਲਓ WhatsApp channel ਤੇ ਵੀ ਤੁਹਾਨੂੰ ਜਦੋਂ ਪ੍ਰੋਵਾਈਡ ਕਰੀਦਾ, ਇਸੇ ਤਰੀਕੇ ਦੇ ਨਾਲ ਤੁਹਾਨੂੰ ਪ੍ਰੋਵਾਈਡ ਕਰੀਦਾ। ਟ੍ਰੈਂਡ ਦੇ ਨਾਲ ਟ੍ਰੇਡ ਕਰਨੀ ਆ, ਪ੍ਰਾਈਸ ਐਕਸ਼ਨ ਦੇ ਨਾਲ ਟ੍ਰੇਡ ਕਰਨੀ ਆ, ਤੇ ਉਹਦਾ ਇੱਕੋ ਹੀ ਫਾਰਮੂਲਾ ਆ। ਜੇ ਅਪ ਟ੍ਰੈਂਡ ਆ ਸਪੋਰਟ ਲੱਭੋ, ਤੇ ਜੇ ਡਾਊਨ ਟ੍ਰੈਂਡ ਆ ਰੈਜ਼ਿਸਟੈਂਸ ਲੱਭੋ। ਸੋ ਉਮੀਦ ਹੈ ਕਿ ਸਾਰੀਆਂ ਚੀਜ਼ਾਂ ਤੁਹਾਨੂੰ ਕਲੀਅਰ ਹੋ ਗਈਆਂ। ਫਿਰ ਵੀ ਜੇ ਦੇਖੋ ਕੋਈ ਡਾਊਟ, ਕੋਈ ਸਵਾਲ ਰਹਿ ਗਿਆ ਹੋਏ, ਸੋ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੇ ਸਵਾਲ ਪੁੱਛ ਸਕਦੇ ਜੋ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।